ਇਹਦੇ ਵਿੱਚ ਮਾਰ ਹੁਣ।
ਲੋ
ਇਹ ਸਾਇਆ ਕਿਵੇਂ ਐ ਚ ਭੈਣੇ ਤੂੰ?
ਉਹ ਟੁੱਟ ਗਿਆ ਡੱਕਾ ਡੁੱਕਾ।
ਅੱਛਾ ਡੱਕਾ ਵਿੱਚ ਤੋੜ ਲਿਆ ਹੈਂ।
ਨਹੀਂ ਡੱਕਾ ਨਹੀਂ
ਕਮਲ ਈਐਨਟੀ ਇੱਥੇ ਕੰਨ ਪਾੜੇ ਜਾਂਦੇ ਹਨ। ਇਹਦੇ ਦੁੱਖ ਬਹੁਤ ਲਾਊ ਉਹ ਭੈਣੇ।
ये पर्दे आने के बाद पतला रहेगा।
ਆਪ
ਹੁਣ ਵੀ ਆਉਂਦੀ
ਨਾ ਕਰ
ਨਹੀਂ।
ਹੋਰ ਨਾ ਕਰ।
ਇਹਦੇ ਵਿੱਚ ਮਾਰ ਹੁਣ।
ਲੋ
ਇਹ ਸਾਇਆ ਕਿਵੇਂ ਐ ਚ ਭੈਣੇ ਤੂੰ?
ਉਹ ਟੁੱਟ ਗਿਆ ਡੱਕਾ ਡੁੱਕਾ।
ਅੱਛਾ ਡੱਕਾ ਵਿੱਚ ਤੋੜ ਲਿਆ ਹੈਂ।
ਨਹੀਂ ਡੱਕਾ ਨਹੀਂ ਡੱਕਾ ਨਹੀਂ ਰੂਈ ਆ ਕੱਲੀ
ਡੱਕਾ ਨਹੀਂ ਰੂਹ ਤੋੜ ਲਈ ਵਿੱਚ।
ਉਹ ਫਿਰ ਕੰਨ ਵਾਲੇ ਤੋਂ ਲੈ ਲਈ ਡੈਡੀ ਦਾ ਹੋਰ ਨਾ ਕੰਮ ਚੱਕ ਦੇ।
ਦੋ ਤਾਂ ਨਹੀਂ।
ਹਮ
ਲੱਗ ਗਿਆ ਉੱਥੇ ਜਾ ਕੇ ਆਹ?
ਹਾਂ
ਹੈ?
ਨਹੀਂ ਰਹਿਣਾ ਤੂੰ ਸਭ ਤੋਂ ਹੀ ਸਾਫ਼ ਕਰੀ ਜਾਂਦੇ ਹੋ ਕੰਨ।
ਖਾਣੇ
ਵਿੱਚ ਆ ਉਹ ਪਰਦੇ ਕੋਲੇ।
ਸੋਹਣੇ ਤੂੰ ਘਰ ਯਾਰ।
ਬਾਹਲਾ ਗਾਹਾਂ ਵਾ ਮੈਂ ਕਿ ਪਾਈ ਸੀ ਹਾਈਡਰੋਜਨ ਆਇਆ ਨਹੀਂ ਅੱਗੇ।
ਫਿਰ ਰਹਿਣ ਦੇ ਡਾਕਟਰ ਨੂੰ ਦਿਖਾ ਕੇ ਕਰ ਲਾ।
ਮੈਂ ਕਿਹਾ ਡਾਕਟਰ ਰਹਿਣ ਦੋ ਰਹਿਣ
ਹੋਰ ਕਿਤੇ ਕੰਨ ਦਾ ਪਰਦਾ ਹੀ ਚੱਕ ਦੇ ਡੈਡੀ ਆ ਲੈ।
ਹੋਰ ਹੈ ਹੈ ਕਰਨ ਲੱਗ
ਉਹ ਹਾਈਡਰੋਜਨ ਉੱਤੇ ਨਹੀਂ।
ਉਹ ਹੈਗੀ ਆ ਮੈਂ ਪਾਈ ਆ ਹੁਣ
ਹਾਈਡਰੋਜਨ ਦਾ ਨਹੀਂ ਆਇਆ
ਉਹ ਹੋਰ ਦੇ ਦਾ ਸੀਸੀ ਚ ਪਾ ਕੇ।
ਸਾਰੀ ਲੈ ਜਾਓ ਸੀ ਕੀ ਕਰਨੀ ਪਈ ਹੋਈ ਆ।
ਆਹੋ ਪਾ ਪਾ ਦੇਖੀ ਜਾਏ ਕੀ ਪਤਾ ਆ ਹੀ ਜਾਵੇ ਬਾਹਰ।
ਨਹੀਂ ਮੈਂ ਡੱਕੇ ਨਾਲ ਪੰਗੇ ਲਾਉਂਗੀ ਜਾ ਕੇ ਵੀ ਇਹ ਡੱਕੇ ਨਾਲ।
ਡੱਕਾ ਨਾ ਮਾਰਿਆ ਕਰ ਯਾਰ।
ਡੱਕੇ ਭੈਣੇ ਡਾਕਟਰ ਨੇ ਉਹਦੇ ਕੋਲ ਤਿੱਖੀ ਜਿਹੀ ਹੁੰਦੀ ਮੂਹਰੇ ਭੁੰਡੀ ਜਿਹੀ ਨੇ ਫਸਾ ਕੇ ਵਿੱਚ ਚੱਕ
ਦੋ ਸਕਿੰਟਾਂ ਦਾ ਕੰਮ ਆ ਉਹਦਾ ਉਹਨੇ ਕੱਢ ਕੇ ਉਹ ਮਾਰ।
ਹਰੀ ਸਿੰਘ ਦੇ ਕਢਾ ਲਿਆਈ।
ਹੈਗੇ ਆ ਵਿੱਚ ਦੀਂਦੀ ਆ ਨਾ ਨਹੀਂ ਹਰੀ ਉਹਨੂੰ ਗਰਗ ਤੇ ਆਉਂਦਾ ਵਾ ਡਾਕਟਰ ਕੰਨਾਂ ਦਾ
ਨਾ ਅੱਡਾ ਕੀ ਪਿੰਡ ਵਾਲੇ ਤੋਂ ਕਢਾਇਓ ਉਹ ਤੋਂ ਕਢਾਇਓ ਬਸ।
ਪਿੰਡ ਵਾਲਾ ਜਿਹੜਾ ਤੁਹਾਡਾ ਮੈਡੀਕਲ ਵਾਲਾ ਉਹਨੇ ਕੱਢ ਦੇਣਾ ਯਾਰ ਐਡਾ ਤਾਂ ਚੱਕਰ ਨਹੀਂ ਕੋਈ। ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਅੱਜ ਆਪਾਂ ਫੇਰ ਚੱਲੇ ਆ ਕੰਮੇ ਭੈਣੇ ਕੋਲ ਤੇ ਹਾਲ ਚਾਲ ਪੁੱਛਾਂਗੇ ਨਾਲੇ ਭੈਣੇ ਦਾ। ਤੇ ਭੈਣੇ ਦੇ ਨਾ ਕੰਨ 'ਚ ਜਿਹੜਾ ਈਅਰ ਬਡਸ ਹੁੰਦਾ ਉਹ ਡੱਕੇ ਨਹੀਂ ਫੇਰਦੇ ਹੁੰਦੇ। ਉਹ ਟੁੱਟ ਗਿਆ ਸੀ ਅੱਜ ਉਹ ਕਢਾ ਕੇ ਲੈ ਕੇ ਆਉਨੇ ਫੋਨ ਲਾਈ ਜਾਂਦੇ ਆ ਸਵੇਰ ਦੀ ਕਹਿੰਦੀ ਆ ਜਾ ਆ ਜਾ। ਤੇ ਮੈਂ ਥੋੜਾ ਜਿਹਾ ਗੱਡੀ ਦਾ ਕੰਮ ਕਰਾਉਣ ਗਿਆ ਸੀ ਮੋਗੇ ਤਾਂ ਕਰਕੇ ਲੇਟ ਹੋ ਗਿਆ। ਤੇ ਹੁਣ ਚੱਲਦੇ ਆ ਲੈ ਕੇ ਫਿਰ ਭੈਣੇ ਨੂੰ। ਅੱਜ ਤਾਂ ਆਊਗੀ ਕੋਲੇ ਅੱਜ ਤਾਂ ਹਜੇ ਇਹਨੇ ਕੰਨ 'ਚ ਪੰਗੇ ਪੁੰਗੇ ਲੈਂਦੇ ਨੇ ਡੱਕਾ ਫਸਾ ਲਿਆ।
ਚੰਗਾ ਨਹੀਂ
ਅੱਜ ਤਾਂ ਕਾਇਮ ਆਊਂ ਵੀ ਛੇਤਾਂ ਚੱਲ ਬਹਿ ਕਰਾਂ ਚੱਲ ਗਏ ਡਾਕਟਰ ਬੰਦ ਹੋ ਜਾਣਾ ਮੈਨੂੰ ਯਾਰ ਉਧਰ ਟਾਈਮ ਵੱਧ ਲੱਗ ਗਿਆ।
ਹਮ
ਮੈਂ ਉਹੀ ਫੁੱਫੜ ਨੂੰ ਫੋਨ ਲਾਇਆ ਸੀਗਾ ਉਹਨੇ
ਹੋਰ 6 ਵਜੇ ਤੱਕ ਤਾਂ ਹੋਊਗਾ। ਹੂੰ। ਅੱਜ ਤਾਂ ਨੀ ਚੱਕਰ ਚੁੱਕਰ ਆਏ। ਹੈ? ਓ। ਹੈਲੋ।
ਆਹ ਤਾਂ ਬਾਹਲੇ ਆਉਂਦੇ ਆ।
ਚੱਕਰ ਵਾਲੇ ਦਵਾਈ ਨਹੀਂ ਦਿੱਤੀ ਅਜੇ ਹਨੇ
ਦਿੱਤੀ ਲਿਆਂਦੀ ਆ ਹੋਰ ਉਹ ਕੰਨ ਦਾ ਕਰਕੇ ਡਾਕਟਰ ਕਹਿੰਦਾ।
ਬਾਹਲੇ
ਕੰਨ ਦਾ ਕੀ ਚੱਕਰ ਆ?
ਜਿਹੜੇ ਐਕਸਪੈਰੀਮੈਂਟ ਕਰਦੀ ਸੀ। ਰੇਸ਼ਾ ਆਉਂਦਾ ਹੀ ਪੱਕਾ ਹੀ ਬੰਦ ਕਰਤਾ ਇਹਨੇ ਰੂਮ ਲਾ ਕੇ।
ਉਹ ਸਾਰਾ ਹੀ ਟੁੱਟ ਗਿਆ ਤਾਂ ਮੂਹਰਲਾ ਗੋਲ ਜਿਹਾ ਹੁੰਦਾ ਜਿਹੜਾ ਵਿੱਚ।
ਓਏ ਉਹ ਥੋੜੋ ਇਹਦਾ ਤੀਲ ਦੇ ਡੱਕੇ ਤੇ ਚੜਾ ਕੇ ਰੂਮ ਉਹ ਫੇਰਦੀ ਸੀ।
ਹਾਂ। ਹਾਂ। ਲਾ।
ਮੈਂ ਤਾਂ ਅੱਗੇ ਫੇਰ ਇੱਥੋਂ ਕੱਢ ਲਈਆਂ ਨਿਕਲਿਆ ਨਹੀਂ
ਉਹ ਤੀਰ ਨਿਕਲਿਆ ਹੀ ਉਹ ਰਹਿ ਗਿਆ ਵਿੱਚ ਰੂਮ ਵਿੱਚ ਰਹਿ ਗਈ।
ਹਾਂ ਰੂਮ ਰਹਿ ਗਈ ਵਿੱਚ ਇਹਨੇ ਪੱਕਾ ਹੀ ਬੰਦ ਕਰਤਾ ਰੇਸ਼ਾ ਆਉਣਾ
ਮਾੜੀ ਜੀ ਸੀ ਬਾਹਰ।
ਯਾਰ ਇਹ ਕਹਿੰਦੀ ਗਲੇ ਕੋਈ ਬੰਦ ਕਰ ਦੋ ਕੰਨ ਵਾਲੀ ਰੇਸੇ ਵਾਲੀ।
ਹਾਂ ਵਾਹ ਰੇਸ਼ਾ ਵੱਧ ਹੁੰਦਾ ਜੀ।
ਉਦਣ ਮੈਂ ਤਾਂ ਹੈਰਾਨ ਡੈਡੀ ਕੱਢਣ ਲੱਗ ਗਿਆ। ਡੈਡੀ ਆਪ ਬਿਮਾਰ ਕਹਿੰਦੀ ਡੈਡੀ ਆਹ ਰੇਸ਼ਾ ਕੱਢ ਕੇ ਦੇ।
ਹੈਗੀ ਆ ਨਾ।
ਮੈਨੂੰ ਆਏ ਸੀ ਮੈਂ ਕਿਹਾ ਕਦੇ ਡੈਡੀ ਗਾਹ ਨਾ ਕਰਦੇ ਪੰਨ ਦਾ ਕੰਨ ਦਾ ਪੜਦਾ ਹੀ ਨਾ ਚੱਕ ਦੇ ਕਿਤੇ।
ਪੜਦਾ ਪੜਦਾ ਹੀ ਨਾ ਕੱਢ ਦੇਵੇ।
ਡੈਡੀ ਨੇ ਦੇਖੀ ਸੁਮਨ ਤੂੰ ਦੇਖੀ ਤਾਂ ਹੈਗੀ ਹੈਗੀ ਸੀ ਨਾ।
ਆਹ ਹੈ ਤਾਂ ਹੈਗੀ ਆ।
ਉਹ ਤਾਂ ਸਿਟੀ ਸਕੈਨ 'ਚ ਪਈ ਹੋਈ ਆ ਅੱਡੀ ਡਲੀ ਪਈ ਆ। ਉਹ ਮੈਨੂੰ ਕਹਿੰਦਾ ਆਹ ਕੀ ਆ? ਮੈਂ ਕਿਹਾ ਰੂੰ ਆ। ਕਹਿੰਦਾ ਇਹ ਕਿਵੇਂ ਆ? ਮੈਂ ਕਿਹਾ ਪਤਾ ਨਹੀਂ ਕਿਵੇਂ ਚਲੀ ਗਈ ਅੰਦਰ। ਹੁਣ ਮੈਂ ਕਹਿੰਦਾ ਵੀ ਐਂ ਕਰਦੀ ਆ।
ਅਹ ਤੂੰ ਕਹੇ ਉਹ ਪ੍ਰੈਕਟਿਸ ਕਰਦੀ ਹੁੰਦੀ ਆ ਜਿਹੜੇ ਗੇੜਾ ਲਾਉਂਦੀ ਆ ਪਿੰਡ 'ਚ।
ਹਾਂ। ਗੇੜਾ ਮੈਲ ਕੱਢ
ਮੈਲ ਕੱਢ ਲਓ ਮੈਲ ਕਢਾ ਲਓ ਉਹ ਗੇੜਾ ਲਾਉਂਦੀ ਆ ਪਿੰਡ 'ਚ ਇਹਦੇ। ਐਕਸਪੈਰੀਮੈਂਟ ਤਾਂ ਸਾਰੇ ਹੀ ਕਰਦੀ ਆ। ਦਵਾਈ ਨਾਲ ਫ਼ਰਕ ਨਹੀਂ ਉਹ ਮੈਂ
ਨਹੀਂ ਮੈਂ ਦਵਾਈ ਨਾਲ ਫਰਕ ਨਹੀਂ ਮੇਰਾ ਵਾਲੀਆਂ ਆਉਂਦੀਆਂ ਅੱਜ ਤਾਂ ਵਾਲੀਆਂ ਹੀ ਜਾਂਦੀਆਂ।
ਦਵਾਈ ਨਾਲ ਤਾਂ ਠੀਕ ਆ। ਉਹ ਗੁਰਮੀਤ ਡਾਕਟਰ ਕਹਿੰਦਾ ਵੀ ਕਢਾਓ ਕਹਿੰਦਾ ਉਹਦੀ ਫ਼ਰਕ ਪੈ ਜਾਣਾ ਦਾ ਕਹਿੰਦਾ ਇਹਦੇ ਨਾਲ ਇਨਫੈਕਸ਼ਨ ਹੋਈ ਵੀ ਆ।
ਅੱਛਾ।
ਗੋਲੀਆਂ ਹੋਰ ਲਿਆ ਅੱਜ ਦਵਾਈ ਦਿੱਤੀ ਉਹਨੇ ਹੋਰ ਲਿਖ ਕੇ।
ਨਹੀਂ ਰਿਪੋਰਟਾਂ 'ਚ ਕੀ ਆਇਆ ਜਿਹੜੀਆਂ ਅੱਜ ਆਈਆਂ?
ਕੋਈ ਨਹੀਂ ਆਈ ਰਿਪੋਰਟ ਹਜੇ ਤਾਂ।
ਅੱਜ ਵੀ ਨਹੀਂ ਆਈ ਕੋਈ?
ਸੋਮਵਾਰ ਹੀ ਮਿਲਣਗੀਆਂ ਉਹ।
ਸੋਮਵਾਰ ਨੂੰ 26 ਜਨਵਰੀ ਆ।
ਬਸ ਪੰਜਾਂ ਦਿਨਾਂ ਦੀ ਦਵਾਈ ਲਿਆਂਦੀ ਆ ਆਪਾਂ। ਮੰਗਲਵਾਰ ਨੂੰ ਪੰਜ ਦਿਨ ਹੋ ਜਾਣਗੇ।
ਸੋਮਵਾਰ ਨੂੰ ਰਿਪੋਰਟਾਂ ਆਉਣਗੀਆਂ ਫਿਰ।
ਹਾਂ ਉਹ ਆ ਮੰਗਲ ਨੂੰ ਹੀ ਮਿਲਣਗੇ ਆਪਾਂ ਨੂੰ ਤਾਂ।
ਮੰਗਲ ਨੂੰ ਹੀ ਆਉਣਗੀਆਂ। ਚਲੋ। ਕਮਲ ਈਐਨਟੀ ਇੱਥੇ ਕੰਨ ਪਾੜੇ ਜਾਂਦੇ ਹਨ। ਇਹਦੇ ਦੁੱਖ ਬਹੁਤ ਲਾਊ ਉਹ ਬਣੇ। ਚੰਗਾ ਠੀਕ ਆ ਵੀ ਆਪਾਂ ਨੂੰ ਕੀ ਆ।
ਹੂੰ ਪਰਚੀ ਕਟਾਵਾਂ ਮਾੜੀ ਜਿਹੀ
ਹਾਂ ਭੱਜ ਕੇ ਜਾ ਉਹਨਾਂ ਟਾਈਮ ਕਟਾ ਪਰਚੀ। ਈਐਨਟੀ ਆਇਆ ਮੈਂ ਨਾਲੇ ਕਹੂੰ ਡਾਕਟਰ ਨੂੰ ਮੈਂ ਕੋਈ ਆਪ ਹੀ ਮੰਨ ਜਾਂਦੀ ਆ ਘਰੇ ਈਐਨਟੀ ਡਾਕਟਰ। ਡੱਕੇ ਡੁੱਕੇ ਮਾਰਨ ਲੱਗ ਜਾਂਦੀ ਆ ਆਪ ਹੀ ਮੈਂ ਕਹੂੰ।
ਅਰੇ ਅੱਗੇ ਮੈਂ ਤਾਂ ਆਪੇ ਐ ਮਰੋੜ ਕੱਢ ਲਿਆ ਕਿਤੇ ਨਿਕਲੇ ਨੀ।
ਉਹ ਨਹੀਂ ਆਪ ਨਹੀਂ ਮਾਰਨਾ ਚਾਹੀਦਾ ਯਾਰ ਅੱਗੇ ਗਾਂਹ ਪਰਦੇ 'ਚ ਵੱਜ ਜੇ।
ਐਵੇਂ ਅੱਗੇ ਮੈਂ ਆਪੇ ਕੱਢ ਲੈਣੀ ਆ ਫਸ ਜਾਂਦੇ ਅੱਗੇ ਬਹੁਤ ਵੀ ਜਦ ਕਿ ਨਿਕਲੇ ਨੀ।
ਉਹ ਗਿੱਲਾ ਹੋਊ ਰੇਸਾ।
ਹੂੰ ਕਿ ਨਿਕਲੇ ਨੀ।
ਚੱਲ ਉਤਰੋ ਫਿਰ ਚੱਲ ਗਏ।
ਕਿ ਨਿਕਲੇ ਨੀ।
ਕੰਨ ਦਿਖਾ ਕੇ ਲਿਆਈਏ ਤੇਰਾ। ਹੈ?
ਹਾਂਜੀ ਦੂਸਰਾ ਦਿਖਾਓ ਜੀ। ਇਹ ਪਰਦਾ ਇਹਨਾਂ ਦਾ ਬਹੁਤ ਪਤਲਾ ਹੈਗਾ।
ਲਓ ਜੀ ਡਾਕਟਰ ਕਹਿੰਦਾ ਜਿਹੜਾ ਪਰਦਾ ਭੈਣੇ ਦੇ ਕੰਨ ਦਾ ਉਹ ਬਹੁਤ ਪਤਲਾ ਤੇ ਹੁਣ ਦਵਾਈ ਪਾਈ ਆ 15 ਕੁ ਮਿੰਟਾਂ ਬਾਅਦ ਉਹ ਫੇਰ ਟੈਸਟ ਕਰਨਗੇ। ਸ਼ਿਟ
ਆਹੀ ਗੋਲੀਆਂ ਯਾਰ।
ਕੰਨਾਂ ਦੇ ਟੈਸਟ ਚੱਲ ਰਹੇ ਆ ਤੇ ਸਕਰੀਨ ਦੇ ਵਿੱਚ ਦਿਸ ਨਹੀਂ ਰਿਹਾ। ਹੁਣ ਜਿਹੜੀ ਕੰਨਾਂ ਦੇ ਵਿੱਚ ਫਸੀ ਵੀ ਆ ਰੂੰ ਉਹ ਨਿਕਲ ਰਹੀ ਆ। ਆਹ ਚੀਜ਼ ਫਸੀ ਵੀ ਹੈ ਜੀ ਵਿੱਚ ਇਹਦੇ।
ਕਾਟਨ ਇਸੇ ਬਹੁਤ ਪੁਰਾਣੀ ਹੈ ਜੀ ਤਾਈਓ ਉੱਤੇ ਮੈਲ ਜੰਮ ਗਈ ਇਹਦੇ। ਲਿਓ ਨਾ ਜੀ। ਹੋ ਸਕਦਾ ਤਾਂ ਹੀ ਚੱਕਰ ਆਉਂਦੇ ਆ ਜੀ।
ਪਰਦਾ ਪਾਟਿਆ ਵਾ ਜੀ।
ਹਾਂਜੀ।
ਭੈਣੇ ਦੇ ਕੰਨ ਦਾ ਪਾਟ ਗਿਆ ਪਰਦਾ ਸਕਰੀਨ ਦੇ ਵਿੱਚ ਸਾਫ਼ ਦੀਂਹਦਾ ਪਰ ਬਬਲਿੰਗ ਕਰਦੀ ਕਰਕੇ ਤੁਹਾਨੂੰ ਪਤਾ ਨਹੀਂ ਲੱਗਣਾ ਮੈਂ ਦੇਖ ਲਿਆ। ਹੁਣ ਡਾਕਟਰ ਸਾਹਿਬ ਨੇ ਇੱਕ ਹੋਰ ਟੈਸਟ ਦੱਸਿਆ ਇਹਦੇ 'ਚ ਪਤਾ ਲੱਗੂਗਾ ਕੰਨਾਂ ਦੀ ਤਾਕਤ ਬਾਰੇ।
आवाज आ रही है?
ਹੂੰ।
तो।
ਦੱਸੀ ਜਾਈ ਬਾਈ।
ਟਿਉਂ ਟਿਉਂ ਜਿਹੀ ਹੁੰਦੀ ਆ।
ਹੁਣ ਆਉਂਦੀ ਹੈ?
ਹਾਂ ਵੀ ਮਾੜੀ ਮਾੜੀ ਆਉਂਦੀ ਆ।
अब
ਹੁਣ ਨਹੀਂ ਆਉਂਦੀ। ਹੁਣ ਆਉਂਦੀ ਆ ਮਾੜੀ ਮਾੜੀ।
ठीक है अब
ਨਹੀਂ। ਹੁਣ ਹੁਣ ਟੀ ਟੀ ਜਿਹੀ।
ਕੀ ਹੋਇਆ ਵੀਰੇ?
हम्म, अब
ਹੁਣ ਵੀ ਆਉਂਦੀ ਆ।
अब
ਹੂੰ। ਹੂੰ। ਹੁਣ ਨਹੀਂ ਆਉਂਦੀ। ਇੱਧਰ ਵਾਲਾ ਘੱਟ ਵਾ। ਆਹ ਬਾਹਰ ਡਲਦਾ ਇੱਧਰਲਾ ਖੁੱਲ੍ਹਾ।
ਹੋਇਆ ਕੀ ਹੈ ਜੀ ਰਿਪੋਰਟ ਦੇ ਵਿੱਚ?
रिपोर्ट में रेशा ही है पर्दे में छेद है।
ਠੀਕ ਹੈ।
ठीक है।
ਉਹ ਸੁਣਦਾ ਸੁਣਦਾ ਪ੍ਰੋਪਰ ਆ ਜਾਂ ਕਿਵੇਂ?
ਨਹੀਂ ਗੱਟ ਸੁਣਦਾ ਹੈ।
ਠੀਕ ਹੈ।
ਠੀਕ।
ਚਲੋ ਦਵਾਈ ਲਈ ਆ। ਹੌਲਾ ਹੋ ਗਿਆ ਕੰਨ?
ਹੂੰ ਮਾੜਾ ਹੋ ਗਿਆ।
ਐਡੀ ਸੀ ਉਹ ਰੂੰ ਦਾ ਫੰਬਾ ਜਿਹੜਾ ਅੰਦਰ ਸੀਗਾ ਕੰਨਾਂ ਦੇ।
ਮੈਨੂੰ ਪਤਾ ਵਾ।
ਹਾਂ ਪਤਾ ਤੂੰ ਲਪੇਟ ਕੇ ਆਪ ਹੀ ਲਏ ਹੋਣੇ ਆ ਪੰਗੇ।
ਲਵੇਟ ਕੇ ਮੈਨੂੰ ਪਤਾ ਪੰਗੇ ਲੈਂਦੀ ਸੀ ਮੈਂ ਹਾਂ।
ਸਰਜਨ ਬਣੀ ਸੀ।
ਨਹੀਂ ਮੈਂ ਘਰੇ ਰੇਸ਼ਾ ਵਾਲਾ ਸੀ ਕੱਢਦੀ ਸੀ ਉਹਨੂੰ।
ਉਹ ਤਾਂ ਕਹਿੰਦਾ ਉਹ ਹੱਡੀ ਜੀ ਉਹ ਹੋਈ ਵੀ ਆ। ਕਹਿੰਦਾ ਦਵਾਈ ਲਓ ਉਹਦਾ ਉਹ ਛੋਟਾ ਜਿਹਾ ਆਪਰੇਸ਼ਨ ਹੁੰਦਾ ਉਹ ਕਹਿੰਦਾ।
ਹੂੰ। ਹਾਏ।
ਛੋਟਾ ਜਿਹਾ ਬੌਲਾ ਨਹੀਂ ਹੈਗਾ।
ਮੈਂ ਨੀ ਕਰਾਉਣਾ ਆਪੇ ਦਵਾਈ ਲਵਾ ਹਟ ਗਿਆ ਅਗਲਾ।
ਉਹ ਕਹਿੰਦਾ ਉਹ ਕਰਾਉਣਾ ਹੀ ਪੈਣਾ। ਬਾਹਲਾ ਨਹੀਂ ਹੈਗਾ ਉਹ ਤਾਂ ਅੱਧੇ ਘੰਟੇ ਦਾ। ਉਹਦੇ ਨਾਲ ਹੀ ਠੀਕ ਹੋ ਜਾਣਾ।
ਨਹੀਂ ਮੈਂ ਨੀ ਕਰਾਉਣਾ।
ਕੀ ਕਹਿੰਦੀ ਹੌਲਾ ਹੋ ਗਿਆ ਕੰਨ?
ਹਾਂ ਕੰਨ ਤਾਂ ਉਹ ਮੈਂ ਇਹਨੂੰ ਕਿਹਾ ਮੈਂ ਕਿਹਾ ਉਹ ਤਾਂ ਅੱਧੇ ਘੰਟੇ ਦਾ ਆਪਰੇਸ਼ਨ ਆ।
ਕੰਨ ਵੀ ਹਾਂ।
ਉਹਨੂੰ ਨਾ ਠੀਕ ਹੋਇਆ ਉਹ ਕਹਿੰਦਾ। ਉਹ ਤਾਂ ਹਜੇ ਪਹਿਲਾਂ ਕਹਿੰਦਾ ਦਵਾਈ ਲੈ ਲਓ ਫੇਰ ਠੀਕ ਹੋ ਜੂ।
ਆ ਦਵਾਈ ਖਾ ਲਓ ਪਹਿਲਾਂ।
ਉਧਰੋਂ ਵੀ ਉਹ ਸਰਾਭਿਓਂ ਵੀ ਪਤਾ ਲੱਗੂ ਨਾ।
ਹੂੰ।
ਦਵਾਈਆਂ ਦਾ ਘਰ ਬਣ ਗਈ ਹੁਣ।
ਉਹ ਆਪ ਹੀ ਬਣੀ ਆ।
ਹੋਰ ਯਾਰ ਇੱਕ ਤਾਂ ਜਦੋਂ ਦਵਾਈ ਸਿਰੇ ਤੱਕ ਨਹੀਂ ਲੈਂਦੀ।
ਕਿਉਂ ਤੇਰੇ ਤੱਕ ਤਾਂ ਲਈ ਜਾਂਦੀ ਐ ਮੈਂ ਵੀ।
ਡਾਕਟਰ ਵੀ ਆਪ ਹੀ ਬਣ ਜਾਣਗੇ।
ਮੈਂ ਜਦੋਂ ਡਾਕਟਰ ਬੰਦ ਕਰ ਦਿੰਦੇ ਉਹਨੇ ਕਹਿ ਦਿੰਦੇ ਆ ਐਵੇਂ।
ਬਸ ਦੋ ਮਹੀਨੇ ਖਾ ਲਓ ਬਸ ਇੱਕ ਲੈ ਡਾਕਟਰ ਕਿਹੜਾ ਕਿਹੜਾ ਦਵਾਈ ਬੰਦ ਕਰਦਾ ਵਾ।
ਹੋਰ ਜਿੰਨਾ ਟਾਈਮ ਡਾਕਟਰ ਨਹੀਂ ਦਵਾਈ ਬੰਦ ਕਰਦਾ ਓਨਾ ਟਾਈਮ ਤਾਂ ਬੰਦ ਹੀ ਨਹੀਂ ਕਰਨੀ ਚਾਹੀਦੀ। ਚੱਲ ਗਏ ਹੁਣ ਫਿਰ ਪਿੰਡ ਨੂੰ ਹੀ ਚੱਲ ਗਏ।
ਹਣਾ ਕੀ ਕਹਿੰਦਾ
ਚਲੋ ਚਲੋ।
ਭੂਆ ਹਾਂ।
ਵੇ ਹਣਾ ਕੀ ਕਹਿੰਦਾ ਕੰਨ ਵਾਲਾ
ਉਹ ਹੁਣ ਤੈਨੂੰ ਦੱਸ ਤਾਂ ਦਿੱਤਾ ਉਹ ਕਹਿੰਦਾ ਵੀ ਠੀਕ ਆ ਦਵਾਈ ਲਓ ਕਹਿੰਦਾ।
ਕਿੰਨਾ ਟਾਈਮ?
ਹੁਣ ਦੱਸੂਗਾ ਇਹਦਾ ਹੁਣ ਪੰਜ ਦਿਨਾਂ ਬਾਅਦ ਥੋੜ੍ਹਾ ਬੰਦ ਕਰ ਦੂ।
ਇਹਦਾ ਦੱਸਵਾ ਉਹ ਇਹਦਾ ਗੱਲ
ਰੇਸਾ ਵਾ ਇੱਕ ਤਰੀਆਂ ਉਹ ਕਮਜ਼ੋਰ ਆ।
ਚੱਲ
ਚਲੋ ਜੀ ਕਰਮਜੀਤ ਕੰਮੋ ਜੀ ਤੁਹਾਡਾ ਘਰ ਆ ਗਿਆ ਉਧਰ ਡੈਡੀ ਫੋਨ ਲਾਈ ਜਾਂਦਾ ਮੈਨੂੰ। ਹੈਂ? ਆ ਲਾ ਅਜੇ ਦੇਵਗਨ ਚੱਲਿਆ ਓਏ।
ਹੂੰ ਚੱਲ ਵੀ
ਚਲੋ ਬਈ। ਚੱਲ ਕੱਲ੍ਹ ਨੂੰ ਫਿਰ ਲੈ ਕੇ ਜਾਵਾਂਗੇ ਤੈਨੂੰ।
ਚੱਲ ਆਇਆ ਦੁੱਧ ਦੁੱਧ ਪੀ ਲਾ।
ਨਹੀਂ ਬਸ ਹੁਣ ਤਾਂ ਯਾਰ ਰੋਟੀ ਖਾਣੇ ਘਰੇ ਜਾ ਕੇ।
ਉਤਰਿਆ।
ਨਹੀਂ ਨਹੀਂ ਹੁਣ ਚੱਲਦੇ ਆ। ਟਾਈਮ ਹੀ ਲੱਗ ਗਿਆ ਨਾ ਮੱਲੋ ਮੱਲੀ। ਚੱਲ ਭੈਣੇ ਚੰਗਾ।
ਰੋਟੀ ਖਾ ਲਾ ਜਾ।
ਨਹੀਂ ਨਹੀਂ ਬਸ ਯਾਰ ਰੋਟੀ ਤਾਂ ਘਰੇ ਜਾ ਕੇ ਲਾਈ ਪਈ ਹੋਣੀ ਆ।
ਚੱਲ ਠੀਕ ਆ।
ਓਕੇ ਜਾਨ ਚੰਗਾ ਭੈਣੇ। ਦਵਾਈ ਦਵਾਈ ਲੈ ਲਈ ਹੁਣ।
ਮੰਮਾ ਗਾਂਹ ਨੂੰ ਕਰ ਮਾੜੀ ਗਾਂਹ ਨੂੰ ਕਰੀ ਮਾੜੀ।
ਗਾਂਹ ਨੂੰ ਕਰਦਾ। ਉਹ ਦਵਾਈ ਦਵਾਈ ਲੈ ਲਈ ਹੁਣ। ਆਹੋ।
ਹੈਂ ਕੰਮੇ ਆਊ ਕੱਲ ਨੂੰ।
ਉਹ ਬਣਾ ਤੇ ਲਾਇਆ ਤਾ।
ਲਾ ਕੇ ਆਉਣਾ। ਲੈ ਅੰਮੀ ਰੋਟੀ ਦੇ। ਉਹਦਾ ਕੰਨ ਚ ਐਡੀ ਉਹ ਸੀਗੀ।
ਹਾਏ
ਹੋਰ ਉਹ ਕਹਿੰਦਾ ਕੰਨ ਦਾ ਪਰਦਾ ਇੱਕ ਤਾਂ ਜਮਾ ਹੀ ਹੈ ਨਹੀਂ ਦੂਜਾ ਵੀ ਅੱਧਾ ਕਰ ਅੱਧਾ ਹੀ ਆ।
ਹੂੰ
ਉਹ ਕਹਿੰਦਾ ਆਪਰੇਸ਼ਨ ਕਰਾਉਣਾ ਪੈਣਾ ਕੰਨ ਦਾ।
ਹੂੰ
ਇਹ ਕਹਿੰਦੀ ਮੈਂ ਕਰਾਉਣਾ ਨਹੀਂ।
ਤੇ ਉਹ ਫਿਰ ਉਹ ਕੀ ਕਹਿੰਦੇ ਨੇ ਉਹ ਕੱਢਤੀ ਰੂੰ ਕੱਢਤੀ?
ਰੂੰ ਤਾਂ ਉਹਨੇ ਕੱਢਤੀ।
ਹਾਂ।
ਹਾਂ ਉਹ ਨਹੀਂ ਪਈ।
ਨਹੀਂ ਪਾਕ ਤਾਂ ਨਹੀਂ ਰੇਸਾ ਵਾਲਾ।
ਹੂੰ ਇਹ ਤਾਂ ਪਹਿਲਾਂ ਦੇ ਕੰਨ ਨਿੱਕੀ ਹੁੰਦੀ ਦੇ ਡੋਲਦੇ
ਹਾਂ ਉਹ ਕਹਿੰਦਾ ਤੁਸੀਂ ਪਹਿਲਾਂ ਦਵਾਈ ਨਹੀਂ ਨਾ ਲੈਂਦੇ ਪੂਰੀ।
ਹੂੰ
ਤਾਂ ਕਰਕੇ ਆ।
ਚੱਲ ਨੀ ਰੋਟੀ ਆ
ਬਹੁਤ ਮੈਂ ਤਾਂ ਇਹਨੂੰ ਤ- ਤਿੰਨਾਂ ਕੁ ਮਹੀਨਿਆਂ ਦੀ ਚਾਹੁੰਦੀ ਜਦੋਂ ਮੈਂ ਉੱਥੇ ਮੁੱਲਾਂਪੁਰ ਜਾਣ ਲੱਗ ਗਈ ਆ ਇਹਨੂੰ ਚੱਕ ਕੇ ਕੰਨ ਡੁੱਲਦੇ ਇਹਦੇ ਬਾਹਲੇ ਸੀ ਪਤਾ ਨਹੀਂ ਕਾਹਤੋਂ ਡੁੱਲਦਾ ਇਹਦਾ ਕੰਨ ਬਹੁਤ।
ਯਾਰ ਰੋਟੀ ਦੇ ਭੁੱਖ ਲੱਗੀ ਆ। ਡੁੱਲਦਾ ਹੀ ਆ ਹੁਣ ਵੀ। ਇਹ ਕਹਿੰਦੀ ਮੈਂ ਕਰਾਉਣਾ ਨਹੀਂ ਕਹਿੰਦੀ ਸੱਬੋ ਨੇ ਵੀ ਕਰਾਇਆ ਸੀ ਸੱਬੋ ਦਾ ਵੀ ਉਹੀ ਹਾਲ ਆ ਹਜੇ।
ਹੂੰ
ਸੱਬੋ ਨੂੰ ਸੱਬੋ ਨੇ ਵੀ ਕਰਾਇਆ ਸੀ ਆਪਰੇਸ਼ਨ ਕੰਨ ਦਾ।
ਹੂੰ ਹੂੰ ਹੂੰ
ਉਹ ਸੱਬੋ ਨੂੰ ਸੁਣਦਾ ਹੁਣ ਪੂਰਾ?
ਪਤਾ ਨਹੀਂ ਆਪਾਂ ਨੂੰ ਤਾਂ।
ਉਹ ਰੇਸਾ ਹੀ ਆ ਰੇਸਾ ਕੰਮ ਖਰਾਬ ਕਰਦਾ।
ਟੱਬਰੀ ਬੋਲੇ ਦਾ ਹੋ ਗਿਆ ਭਾਈ
ਸਹੀ ਗੱਲ ਆ। ਉਦਣ ਮੈਂ ਕਿਹਾ ਹੋਰ ਡੈਡੀ ਨੇ ਗਾਂਹ ਕਰ ਦੇਣਾ ਸੀ ਉਹ ਦੂਜਾ ਵੀ।
ਆਹੋ
ਡੈਡੀ ਤੋਂ ਕਢਾਉਣ ਲਾਤਾ ਕਹਿੰਦਾ ਡੈਡੀ ਨੇ ਕਹਿੰਦਾ ਲਿਆ ਮੈਂ ਕੱਢਾਂ ਛੇਤੀ। ਡੈਡੀ ਨੂੰ ਉਦਣ ਆਪ ਨੂੰ ਨੀ ਸੁਰਤ ਸੀ।
ਹੂੰ
ਬਿਮਾਰ ਸੀ ਉਦਣ। ਹੁਣ ਠੀਕ ਆ ਡੈਡੀ?
ਆ ਵੇਖ ਲੈ ਦੋ ਖੁਰਾਕਾਂ ਟੀਕੇ ਨੇ ਜਮਾ ਠੀਕ ਕਰਤੀ ਖੰਘ ਮੁੜ ਕੇ ਆਈ ਨਹੀਂ।
ਚੱਲ ਵਧੀਆ ਫਿਰ ਤਾਂ।
ਐਵੇਂ ਹੀ ਉਹਦਾ ਫਿਰਦਾ ਸੀਗਾ ਐਵੇਂ ਅੰਦਰ ਡੇ ਡਾਕਟਰਾਂ ਤੋਂ
ਆ ਗਈ ਲੈ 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 ਲਾਤੀ ਨਜ਼ਰ। ਲੈ ਚੱਕ। ਆ, ਲਾਤੀ ਨਜ਼ਰ ਮੰਮੀ ਕੁਛ ਨਹੀਂ ਯਾਰ।
ਦਵਾਈ ਲੈਣੀ ਆ ਹਜੇ ਇੱਕ ਖੁਰਾਕ ਪਈ ਆ।
ਹੂੰ ਚੱਲ ਆ ਰੋਟੀ ਬਣਾ ਮੈਨੂੰ ਭੁੱਖ ਬਹੁਤ ਲੱਗੀ ਆ ਯਾਰ ਮੈਂ ਤਾਂ ਸਵੇਰ ਦਾ ਨਿਕਲਿਆ ਕਰਦਾ ਬਾਹਰ ਮੈਂ।
ਅੱਛਾ ਨਹੀਂ ਇਹ ਹਾਂ ਬਾਰ ਬਾਰ ਕਰਿਆ ਕਰ।